ਸਰਕਾਰੀ ਐਮ ਆਰ ਕਾਲਜ ਦੇ ਬਾਹਰ ਗੈਸਟ ਫੈਕਲਟੀ ਸੰਯੁਕਤ ਮੋਰਚਾ ਲੈਕਚਰਰ ਯੂਨੀਅਨ ਵੱਲੋਂ ਅੱਜ ਕਾਲਜ ਦੇ ਵਿਦਿਆਰਥੀਆਂ ਦੇ ਨਾਲ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਲਗਾਇਆ ਗਿਆ ਅਤੇ ਜੰਮ ਕੇ ਨਾਅਰੇਬਾਜ਼ੀ ਕੀਤੀ। ਇੱਥੇ ਬੋਲਦੇ ਗੈਸਟ ਫੈਕਲਟੀ ਲੈਕਚਰਾਰਾਂ ਵੱਲੋਂ ਕਿਹਾ ਗਿਆ ਕਿ ਸਮੂਹ ਪੰਜਾਬ ਵਿੱਚ ਅੱਜ ਧਰਨੇ ਦੀ ਇੱਕ ਰੋਜ਼ਾ ਕਾਲ ਦਿੱਤੀ ਗਈ ਹੈ। ਜੇਕਰ ਸਰਕਾਰ ਨੇ ਉਹਨਾਂ ਦੀ ਮੰਨੀ ਹੋਈ ਮੰਗ ਲਾਗੂ ਨਾ ਕੀਤੀ, ਜਿਵੇਂ ਕਿ ਉਹਨਾਂ ਨੂੰ ਪਿਛਲੇ ਵੀਹ ਪੱਚੀ ਸਾਲ ਹੋ ਗਏ ਕੰਮ ਕਰ ਰਹੇ ਹਨ ਅਤੇ ਹੁਣ ਨਵੀਂ ਭਰਤੀ ਕਰਕੇ ਉਹਨਾਂ ਨੂੰ ਘਰੇ ਭੇਜਿਆ ਜਾ ਰਿਹਾ ਹੈ, ਉਹਨਾਂ ਦਾ ਕੋਈ ਸਥਾਈ ਹੱਲ ਨਹੀਂ ਕੀਤਾ ਜਾ ਰਿਹਾ, ਉਹਨਾਂ ਨੂੰ ਦੀ ਨੌਕਰੀ ਨੂੰ ਪਰਮਾਨੈਂਟ ਸਿਕਿਉਰਿਟੀ ਨਹੀਂ ਦਿੱਤੀ ਜਾ ਰਹੀ। ਵੀਹ ਵੀਹ ਪੱਚੀ ਪੱਚੀ ਸਾਲ ਕੰਮ ਕਰਨ ਤੋਂ ਬਾਅਦ ਅੱਜ ਉਹ ਬੇਰੁਜ਼ਗਾਰ ਹੋ ਗਏ ਹਨ। ਇਸ ਕਰਕੇ ਸਰਕਾਰ ਖਿਲਾਫ ਸਮੂਹ ਪੰਜਾਬ ਵਿੱਚ ਧਰਨੇ ਲਾਏ ਜਾ ਰਹੇ ਹਨ ਅਤੇ ਇੱਥੇ ਬੋਲਦੇ ਹੋਰ ਅਧਿਆਪਕਾਂ ਅਤੇ ਬੱਚਿਆਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੀਆਂ ਮੰਗਾਂ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਿੱਖਿਆ ਮੰਤਰੀ ਹਾਏ ਹਾਏ! ਸਿੱਖਿਆ ਮੰਤਰੀ ਹਾਏ ਹਾਏ! ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਅੱਜ ਸਮੂਹ ਗੈਸਟ ਫੈਕਲਟੀ ਪੰਜਾਬ ਪੱਧਰ ਤੇ ਸੰਯੁਕਤ ਕਿਸਾ- ਜਿਹੜਾ ਗੈਸਟ ਫੈਕਲਟੀ ਜਿਹੜਾ ਧਰਨਾ ਹੈ, ਸਾਰੇ ਅ, ਕਾਲਜਾਂ ਦੇ ਵਿੱਚ ਧਰਨਾ ਲੱਗਿਆ ਹੋਇਆ, ਵੱਖ-ਵੱਖ ਸ਼ਹਿਰਾਂ ਦੇ ਵਿੱਚ। ਸਾਡੀ ਜਿਹੜੀ ਜਥੇਬੰਦੀ ਆ, ਉਹਦੀ ਅਗਵਾਈ ਦੇ ਵਿੱਚ ਜਿਹੜਾ ਅਸੀਂ ਰੋਸ ਮਾਰਚ ਜਿਹੜਾ ਕਰ ਰਹੇ ਹਾਂ। ਸਰਕਾਰ ਨੇ ਗੈਸਟ ਫੈਕਲਟੀ ਲੈਕਚਰਾਰਾਂ ਨੂੰ ਸ਼ੁਰੂ ਤੋਂ ਹੀ, ਚਾਹੇ ਕੋਈ ਵੀ ਸਰਕਾਰ ਸੀ, ਅਸੀਂ ਅ, ਵੱਖ-ਵੱਖ ਸਮੇਂ ਤੇ ਸਾਡੀਆਂ ਜਿਹੜੀਆਂ ਮੰਗਾਂ ਸੀ ਅਸੀਂ ਉਹਨਾਂ ਦੇ ਸਾਹਮਣੇ ਰੱਖੀਆਂ, ਪਰ ਕਿਸੇ ਵੀ ਸਰਕਾਰ ਨੇ ਸਾਡੀ ਮੰਗ ਨੂੰ ਪੂਰਾ ਨਹੀਂ ਕੀਤਾ। ਅਸੀਂ ਸ਼ੁਰੂ ਤੋਂ ਵੀਹ ਸਾਲਾਂ ਤੋਂ ਹੀ ਅਸੀਂ ਸੜਕਾਂ ਤੇ ਬੈਠੇ ਹਾਂ। ਇਹ ਸਰ ਕੋਈ ਅੱਜ ਨਵੀਂ ਗੱਲ ਨਹੀਂ ਹੈ, ਪਰ ਜੱਗੋ ਤੇਰਵੀਂ ਉਦੋਂ ਹੋਈ ਹੈ ਕਿ ਜਦੋਂ ਸਰਕਾਰ ਨੇ ਪੱਚੀ ਸਾਲਾਂ ਬਾਅਦ ਜਿਹੜੀ ਇਹ ਨਵੀਂ ਭਰਤੀ ਕੀਤੀ ਹੈ, ਉਹ ਨਵੀਂ ਭਰਤੀ ਦੇ ਨਾਲ ਸਾਡੇ ਜਿਹੜੇ ਗੈਸਟ ਫੈਕਲਟੀ ਲੈਕਚਰਾਰਾਂ ਦਾ ਜਿਹੜਾ ਵੀਹ ਸਾਲਾਂ ਦਾ, ਪੱਚੀ ਸਾਲਾਂ ਦਾ ਜਿਹੜਾ ਤਜਰਬਾ ਹੈ, ਉਹਨਾਂ ਦੀ ਜਿਹੜੀ ਯੋਗਤਾ, ਉਹਨੂੰ ਅੱਖੋਂ ਪਰੋਖੇ ਕੀਤਾ ਗਿਆ। ਉਹਨਾਂ ਨੂੰ ਨਿਗੂਣੀਆਂ ਤਨਖਾਹਾਂ ਤੋਂ ਜਦੋਂ ਔਖੇ ਵੇਲੇ ਸੀ ਸਰਕਾਰਾਂ ਦੇ, ਦੋ ਹਜ਼ਾਰ ਇੱਕ ਤੋਂ ਲੈ ਕੇ ਅਸੀਂ ਡੰਗ ਟਪਾਏ ਸੀ, ਉਦੋਂ ਅਸੀਂ ਇਹਨਾਂ ਕਾਲਜਾਂ ਦੇ ਵਿੱਚ ਬੈਠੇ ਹੋਏ ਆ ਪੱਚੀ ਪੱਚੀ ਸਾਲਾਂ ਦੇ, ਤੇ ਅੱਜ ਸਾਨੂੰ ਬਾਹਰ ਅੱਜ ਇਹ ਹੋਇਆ ਕਿ ਜਿਹੜੀ ਨਵੀਂ ਭਰਤੀ ਹੋਈ ਹੈ, ਨਵੀਂ ਭਰਤੀ ਨੂੰ ਖਾਲੀ ਪੋਸਟਾਂ ਗੈਸਟ ਫੈਕਲਟੀ ਦੀਆਂ ਦਿਖਾ ਕੇ ਨਵੀਂ ਭਰਤੀ ਨੂੰ ਇਹਨਾਂ ਨੇ ਅੰਦਰ ਕੀਤਾ।
ਅੱਜ ਕੀ ਹੋਇਆ ਹੈ?
ਉਹਨਾਂ ਨੂੰ ਅਹ, ਸਾਰਾ ਜਿਹੜਾ ਪੇ ਸਕੇਲ ਸਰਕਾਰ ਨੇ ਪੂਰਾ ਦਿੱਤਾ, ਜਦੋਂ ਕਿ ਉਹਨਾਂ ਦਾ ਜਿਹੜਾ ਭਰਤੀ ਦੇ ਵਿੱਚ ਬਹੁਤ ਸਾਰੀਆਂ ਊਣਤਾਈਆਂ, ਤਿੰਨ ਚਾਰ ਸਾਲਾਂ ਤੋਂ ਜਿਹੜਾ ਕੇਸ ਲੱਗਿਆ ਹੋਇਆ ਕਾਂਗਰਸ ਸਰਕਾਰ ਦਾ, ਸਭ ਨੂੰ ਪਤਾ ਹੈਗਾ। ਪਰ ਸਾਡਾ ਜਿਹੜਾ ਮਸਲਾ ਇਹ ਹੈ, ਸਾਨੂੰ ਨਵੀਂ ਭਰਤੀ ਦੇ ਨਾਲ ਕੋਈ ਰੋਸ ਨਹੀਂ, ਸਾਡਾ ਜਿਹੜਾ ਰੋਸ ਹੈ ਸਰਕਾਰਾਂ ਦੇ ਨਾਲ ਹੈ ਕਿ ਸਰਕਾਰ ਪਹਿਲਾਂ ਸਾਨੂੰ ਸਾਡਾ ਬਣਦਾ ਹੱਕ ਦੇਵੇ, ਉਸ ਤੋਂ ਬਾਅਦ ਜੋ ਵੀ ਉਹਨਾਂ ਦਾ ਜੋ ਵੀ ਚੱਲ ਰਿਹਾ ਸਿਸਟਮ
ਉਹਨਾਂ ਦੇ ਆਰਡਰ ਤਾਂ ਕੋਰਟ ਰਾਹੀਂ ਹੋਏ ਨੇ ਜੀ।
ਕੋਰਟ ਦੇ ਵਿੱਚ ਬਹੁਤ ਸਾਰੀਆਂ ਊਣਤਾਈਆਂ ਸੀ, ਕੇਸ ਚੱਲ ਰਿਹਾ ਸੀ, ਤਿੰਨ ਸਾਲ ਉਹ ਕੇਸ ਹੈ ਜਿਹੜਾ ਲੜਿਆ ਗਿਆ ਔਰ ਉਹ ਤਰੁੱਟੀਆਂ ਬਹੁਤ ਉਹਦੇ ਵਿੱਚ ਪਾਈਆਂ ਗਈਆਂ। ਇਹ ਕੋਈ ਪੀਪੀਐਸਸੀ ਦੇ ਥਰੂ ਪੋਸਟਾਂ ਨਹੀਂ ਕੱਢੀਆਂ ਗਈਆਂ ਗਈਆਂ। ਕਾਲ ਦੇ ਵਿੱਚ ਸਾਡੇ ਅਨਪੜ੍ਹ ਸਿੱਖਿਆ ਮੰਤਰੀ, ਸਿਸਟਮ ਜਿਹੜਾ ਅਫਸਰਸ਼ਾਹੀ ਬੈਠੀ ਹੈ, ਉਹਨੇ ਇਹ ਜਿਹੜੀ ਜਿਹੜੀਆਂ ਪੋਸਟਾਂ ਕੱਢਣ ਦਾ ਤਰੀਕਾ ਵੀ ਗਲਤ ਸੀ, ਪੇਪਰ ਲੈਣ ਦਾ ਤਰੀਕਾ ਵੀ ਗਲਤ ਸੀ। ਤੇ ਫਿਰ ਇਹੋ ਜਿਹੀ ਕੀ ਇਹਨਾਂ ਤੇ ਮੁਸੀਬਤ ਆ ਗਈ ਕਿ ਰਾਤ ਨੂੰ ਭਗਤ ਸਿੰਘ ਵਾਲੇ ਭਗਤ ਸਿੰਘ ਦੇ ਜਨਮ ਦਿਨ ਦੇ ਉੱਤੇ, ਜਿਹਦੀ ਸਰਕਾਰ ਜਿਹਨੇ ਭਗਤ ਸਿੰਘ ਦੇ ਬਸੰਤੀ ਰੰਗ ਪਾ ਕੇ ਵੋਟਾਂ ਮੰਗੀਆਂ, ਉਹਦੇ ਜਨਮ ਦਿਨ ਦੇ ਉੱਤੇ ਇਹਨਾਂ ਨੇ ਅੱਠ ਸੌ ਪੰਜਾਹ ਲੈਕਚਰਾਰਾਂ ਨੂੰ ਬੇਰੁਜ਼ਗਾਰ ਬੇਰੁਜ਼ਗਾਰ ਕੀਤਾ, ਸੜਕ ਤੇ ਬਿਠਾਇਆ ਤੇ ਰਾਤ ਨੂੰ ਤਿੰਨ ਵਜੇ ਜੁਆਇਨਿੰਗ ਕਰਾਈ ਗਈ ਹੈ। ਜਿਹੜੀ ਇਹ ਸਾਨੂੰ ਰੋਸ ਹੈ ਇਸ ਗੱਲ ਦਾ ਕਿ ਰਾਤ ਨੂੰ ਤਿੰਨ ਵਜੇ ਚੋਰਾਂ ਵਾਂਗੂ ਫਿਰ ਜੁਆਇਨਿੰਗ ਕਿਉਂ ਕਰਵਾਈ ਗਈ ਹੈ?
ਜਦੋਂ ਇਹ ਭਰਤੀ ਹੋਈ
ਅਕਸਰ ਹੀ ਪੜਾਉਣੇ ਆ, ਅਸੀਂ ਕੱਲ ਤੱਕ ਵੀ ਪੜ੍ਹਾਏ ਹੈ। ਰੌਲਾ ਸਰਕਾਰ ਨੇ ਪਾਇਆ ਹੈ, ਸਾਡਾ ਕੋਈ ਰੌਲਾ ਨਹੀਂ ਸਰਕਾਰ ਦੇ ਨਾਲ। ਸਾਨੂੰ ਸਰਕਾਰ ਆਪਦੇ ਮੰਨ ਹੀ ਨਹੀਂ ਰਹੀ। ਹੁਣ ਪੱਚੀ ਸਾਲ ਸਾਡੇ ਤੋਂ ਕੰਮ ਲੈ ਕਰ ਕਰਵਾ ਕੇ ਹੁਣ ਉਹ ਕਹਿੰਦੀ ਵੀ ਇਹ ਤਾਂ ਪੋਸਟਾਂ ਖਾਲੀ ਨੇ, ਨਹੀਂ ਰੋਲ। ਤੇ ਜੇ ਖਾਲੀ ਨੇ ਤੇ ਫਿਰ ਸਾਨੂੰ ਦੱਸਣ ਦਾ ਸਾਡਾ ਵਜੂਦ ਕੀ ਹੈ? ਜੇ ਖਾਲੀ ਸੀ ਤੇ ਫਿਰ ਪਹਿਲਾਂ ਇੰਨੇ ਸਾਲ ਕਿਉਂ ਨਹੀਂ ਭਰਤੀ ਕੀਤੀ?
ਹੁਣ ਕੀ ਕਾਰਨ ਹੈ?
ਹੁਣ ਉਹ ਕਹਿੰਦੀ ਵੀ ਉਹਨਾਂ ਨੇ ਜਿਹੜੇ ਕੋਰਟ ਦੇ ਵਿੱਚ ਜਿਹੜੀ, ਚਲੋ ਕੋਰਟ ਦੇ ਵਿੱਚੋਂ ਉਹ ਆ ਹੋ ਕੇ ਆਏ, ਜਿੱਤ ਕੇ ਆਏ ਆ, ਉਹਨਾਂ ਨੂੰ ਜੁਆਇਨ ਕਰਾਉਣਾ ਬੰਦਿਆਂ ਦੀ ਤਰ੍ਹਾਂ ਕਰਾਵੇ ਨਾ। ਛੁੱਟੀ ਵਾਲੇ ਦਿਨ ਕਾਲਜ ਨੂੰ ਰਾਤ ਨੂੰ ਖੁਲਵਾ ਕੇ ਤਿੰਨ ਵਜੇ ਕਾਹਦੇ ਲਈ ਜੁਆਇਨ ਕਰਾਇਆ ਜਾ ਰਿਹਾ? ਕੋਡ ਆਫ ਕੰਡਕਟ ਦੇ ਵਿੱਚ ਜੁਆਇਨ ਕਰਾਇਆ ਗਿਆ ਰਾਤ ਨੂੰ ਤਿੰਨ ਵਜੇ, ਜੇ ਉਹਨਾਂ ਨੂੰ ਕਰਾਉਣਾ ਸੋਮਵਾਰ ਵੀ ਕਰਾਇਆ ਜਾ ਸਕਦਾ ਸੀ। ਚਲੋ ਉਹਨਾਂ ਨੂੰ ਕਰਵਾ ਲਿਆ, ਸਾਡਾ ਉਹਨਾਂ ਦੇ ਨਾਲ ਕੋਈ ਖਿਲਾਫਤ ਨਹੀਂ ਹੈ, ਪਰ ਸਾਨੂੰ ਤਾਂ ਸਾਡੇ ਬੰਦੇ ਹੱਕ ਦੇ ਦੇਵੇ ਨਾ।
ਹੁਣ ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਉਹਨਾਂ ਨੇ ਸਾਨੂੰ ਕਿਹਾ ਸੀਗਾ, ਦੋ ਸਾਲ ਪਹਿਲਾਂ ਕਿਹਾ ਸੀ ਵੀ ਜਿਹੜੇ ਨਾਨ ਐਲੀਜੀਬਲ ਬੰਦੇ ਆ ਉਹ ਆਪਦੀਆਂ ਯੋਗਤਾਵਾਂ ਪੂਰੀਆਂ ਕਰ ਲੈਣ। ਸਾਡੇ ਸਾਰੇ ਬੰਦੇ ਯੋਗਤਾਵਾਂ ਵੀ ਪੂਰੀਆਂ ਕਰ ਰਹੇ ਆ, ਫਿਰ ਸਰਕਾਰ ਹੁਣ ਆਪਦੀਆਂ ਉਹਨਾਂ ਗੱਲਾਂ ਤੋਂ ਵੀ ਮੁੱਕਰ ਰਹੀ ਹੈ। ਸਰਕਾਰ ਨੇ ਜੋ ਸਾਨੂੰ ਕੰਮ ਦਿੱਤੇ ਸੀ ਸਾਰੇ ਕੀਤੇ ਹੈ, ਠੀਕ ਹੈ, ਜੋ ਉਹਨੇ ਸ਼ਰਤਾਂ ਲਾਈਆਂ ਸਾਰੀਆਂ ਅਸੀਂ ਮੰਨੀਆਂ, ਪਰ ਹੁਣ ਉਹ ਆਪਦੇ ਕਹੇ ਤੋਂ ਵੀ ਮੁੱਕਰ ਰਹੀ ਹੈ। ਉਹਦੇ ਤੋਂ ਤਾਂ ਨਾ ਨਾ ਮੁੱਕਰੇ, ਉਹ ਸਾਡਾ ਕੋਈ ਹੱਲ ਕਰ ਦੇਵੇ, ਇਹਨਾਂ ਨੂੰ ਸਾਈਨ ਕਰਾ ਲਵੇ। ਸਾਡਾ ਇਹਨਾਂ ਨਾਲ ਕੋਈ ਰੌਲਾ ਨਹੀਂ, ਸਾਡਾ ਰੌਲਾ ਸਰਕਾਰ ਦੇ ਨਾਲ ਹੈ।
ਇਹ ਧਰਨੇ ਹੁਣ ਕਿੰਨੀ ਦੇਰ ਤੱਕ ਚੱਲਣਗੇ?
ਇਹ ਫਿਲਹਾਲ ਤਾਂ ਇੱਕ ਦਿਨ ਦਾ ਹੈ, ਤੇ ਜੇ ਕੋਈ ਹੱਲ ਨਿਕਲ ਕੇ ਨਹੀਂ ਆਉਂਦਾ ਤਾਂ ਫਿਰ ਉਹ ਸ਼ਾਮ ਨੂੰ ਡਿਸਾਈਡ ਕੀਤਾ ਜਾਏਗਾ। ਜੋ ਸਾਡੀ ਯੂਨੀਅਨ ਡਿਸਾਈਡ ਕਰੇਗੀ ਉਵੇਂ ਹੀ ਚੱਲੇਗੀ। ਜੇ ਲੰਮਾ ਸਮਾਂ ਚੱਲਣਾ ਤਾਂ ਸਾਨੂੰ ਉਹ ਜਿਵੇਂ ਗਾਈਡਲਾਈਨ ਉੱਪਰੋਂ ਆਉਣਗੇ।
ਤੁਹਾਡਾ ਸ਼ੁਭ ਨਾਮ ਜੀ?
ਪਰ ਕੀਤੀ ਹੈ ਸਰ, ਇਹ ਦੇਖੋ, ਜਦੋਂ ਕੋਈ ਇਲੈਕਸ਼ਨ ਹੈ, ਇਲੈਕਸ਼ਨ ਟਾਈਮ ਕਹਿੰਦੇ ਕਿ ਗੈਸਟ ਫੈਕਲਟੀ ਜੀ ਉਹਨਾਂ ਦੀ ਪੋਸਟਾਂ ਭਰੀਆਂ ਹੁੰਦੀ, ਸਾਡੀ ਡਿਊਟੀ ਲਗਾਉਣ ਦੇ ਇਲੈਕਸ਼ਨ ਵਿੱਚ। ਜਦੋਂ ਇਹ ਸਰ ਪੋਸਟ ਨਿਕਲੀ ਗਿਆਰਾਂ ਅਠਵੰਜਾ, ਇੱਕ ਲਿਸਟ ਰਾਤੋਂ ਰਾਤ ਇਹਨਾਂ ਨੇ ਭੇਜੀ ਹੈ ਡੀਪੀ ਆਫਿਸ ਵੱਲੋਂ ਨੇ ਕਿ ਗੈਸਟ ਫੈਕਲਟੀ ਦੀ ਪੋਸਟਾਂ ਨੂੰ ਖਾਲੀ ਮੰਨਿਆ ਜਾਵੇ ਤੇ ਉਹਨਾਂ ਦੇ ਉੱਪਰ ਗਿਆਰਾਂ ਅਠਵੰਜਾ ਦੀ ਭਰਤੀ ਕੀਤੀ ਜਾਵੇ। ਸਰ, ਹਰ ਟਾਈਮ ਹਰ ਕੰਮ ਤੇ ਗੈਸਟ ਫੈਕਲਟੀ ਪ੍ਰੈਜ਼ੈਂਟ ਹੈ। ਜੋ ਤੁਸੀਂ ਪੋਸਟਾਂ ਨਵੀਆਂ ਕੱਢ ਰਹੇ ਹੋ, ਤੁਸੀਂ ਇਹ ਸ਼ੋਅ ਕਰ ਰਹੇ ਹੋ ਕਿ ਗੈਸਟ ਫੈਕਲਟੀ ਦੀ ਪੋਸਟਾਂ ਨੂੰ ਖਾਲੀ ਮੰਨਿਆ ਜਾਵੇ।
ਜੀ।
ਸਰ, ਜਿਸ ਟਾਈਮ ਕਾਲਜ ਦੀ ਲੋੜ ਸੀ, ਦੋ ਹਜ਼ਾਰ ਇੱਕ ਤੋਂ ਲੈ ਕੇ ਹੁਣ ਤੱਕ ਅਸੀਂ ਕੰਮ ਕਰ ਰਹੇ ਹਾਂ, ਜਿਸ ਟਾਈਮ ਉਹਨਾਂ ਦੀ ਲੋੜ ਸੀਗੀ, ਅਸੀਂ ਸਾਰੀਆਂ ਸ਼ਰਤਾਂ ਪੂਰੇ ਕਰਦੇ ਹੋਏ ਯੂਜੀਸੀ ਦੀ ਅਸੀਂ ਕਾਲਜ ਐਂਟਰੀ ਕੀਤੀ ਹੈ, ਤੇ ਹੁਣ ਸਾਨੂੰ ਕੰਸੀਡਰ ਕਿਉਂ ਨਹੀਂ ਕੀਤਾ ਜਾ ਰਿਹਾ? ਹੁਣ ਪੱਕੀਆਂ ਪੋਸਟ ਜਿਹੜੀ ਕੱਢੀਆਂ ਨੇ, ਉਹ ਉਹਨਾਂ ਨੇ ਚਲੋ ਠੀਕ ਹੈ ਕੱਢਤੀਆਂ, ਲੇਕਿਨ ਸਾਡੇ ਬਾਰੇ ਸਰਕਾਰ ਨੇ ਸੋਚਿਆ ਕੀ ਹੈ? ਸਾਡੇ ਸਰ ਮੈਥ ਦੇ ਮੈਮ ਨੇ, ਰਿੰਕਲ ਮੈਮ ਦੋ ਪੋਸਟ ਸਾਡੇ ਸੈਂਕਸ਼ਨ ਹੈਗੀਆਂ ਨੇ, ਉਹਦੇ ਉੱਪਰ ਸਰ ਦੋ ਜਣੇ ਜੁਆਇਨ ਕਰ ਚੁੱਕੇ ਹੈ ਤੇ ਮੈਮ ਇਫੈਕਟਡ ਹੋ ਗਏ, ਤੇ ਹੁਣ ਮੈਮ ਕਿੱਥੇ ਜਾਣਗੇ?
ਜੀ, ਨਹੀਂ ਮੈਮ, ਕੀ ਸਰਕਾਰ ਉਹਨਾਂ ਨੂੰ ਲੀਵ ਕਰਦੀ ਪਈ ਹੈ?
ਪੰਦਰਾਂ ਸਾਲ ਤੋਂ ਕੰਮ ਕਰ ਰਹੇ ਹੈ।
ਰਿਲੀਵ ਨਹੀਂ ਕਰ ਰਹੀ, ਇਹ ਕਹਿ ਰਹੀ ਕਿ ਇਹ ਪੋਸਟਾਂ ਖਾਲੀ ਨੇ, ਇਹਦੇ ਉੱਪਰ ਗਿਆਰਾਂ ਅਠਵੰਜਾ ਦੀ ਭਰਤੀ ਕੀਤੀ ਜਾਵੇ ਤੇ ਉਸ ਤੋਂ ਉੱਪਰ ਸਰ ਭਰਤੀ ਕੀਤੀ ਜਾਵੇ। ਭਰਤੀ ਕਰਤੀ ਗਈ ਹੈ ਤੇ ਮੈਮ ਜਿਹੜੇ ਕੰਮ ਕਰ ਰਹੇ ਪੰਦਰਾਂ ਸਾਲਾਂ ਤੋਂ, ਮੈਮ ਨੂੰ ਰਿਲੀਵ ਸਰ ਕੀਤਾ ਨਹੀਂ ਗਿਆ।
ਜੀ।
ਇਹ ਕਿਹਾ ਗਿਆ ਕਿ ਗੈਸਟ ਫੈਕਲਟੀ ਨੂੰ ਆਉਣ ਵਾਲੇ ਪੰਦਰਾਂ ਦਿਨਾਂ ਬਾਅਦ ਜਾਂ ਵੀਹ ਦਿਨਾਂ ਬਾਅਦ, ਕੋਡ ਆਫ ਕੰਡਕਟ ਤੋਂ ਬਾਅਦ ਇਹਨਾਂ ਨੂੰ ਵਿਚਾਰਿਆ ਜਾਏਗਾ।
ਠੀਕ ਹੈ।
ਸਰ, ਵਿਚਾਰਨਾ ਕੀ ਹੈ ਸਰ? ਜੋ ਦੋ ਪੋਸਟਾਂ ਨੇ, ਦੋ ਬੰਦੇ ਜੁਆਇਨ ਕਰਕੇ, ਵਿਚਾਰਨ ਦੀ ਗੱਲ ਕਿੱਥੋਂ ਹੈ? ਰਿਲੀਫ ਸਰ, ਰਿਲੀਫ ਵਰਗੇ ਹੀ ਆ ਸਰ। ਸਰ, ਜਿਹੜੀ ਸਥਿਤੀ ਸਾਡੀ ਚੱਲਦੀ ਹੈ ਨਾ, ਬੜੀ ਹੈਰੈਸਮੈਂਟ ਵਾਲੀ ਚੱਲ ਰਹੀ ਹੈ। ਰਿਲੀਫ ਵਰਗੇ ਹੀ ਆ ਸਰ, ਸੜਕਾਂ ਤੇ ਬੈਠੇ ਰਿਲੀਫ ਵਰਗੇ ਹੀ ਆ। ਜੋ ਦੋ ਸੀਟਾਂ ਉੱਪਰ ਦੋ ਬੰਦੇ ਜੁਆਇਨ ਕਰ ਚੁੱਕੇ ਹੈ, ਤਾਂ ਉਹ ਮੈਮ ਦੀ ਪੋਜੀਸ਼ਨ ਕੀ ਹੋਏਗੀ, ਦੱਸੋ ਇਸ time? Sir, Harjot Bains education minister ਸਾਨੂੰ ਟਾਈਮ ਕਿਉਂ ਨਹੀਂ ਦੇ ਰਿਹਾ? ਅਸੀਂ ਇੰਨੀ ਅਪਰੋਚ ਕਰ ਰਹੇ ਹਾਂ, ਸਾਨੂੰ ਅਪਰੋਚ ਕਰਦੇ ਨੂੰ ਇੱਕ ਹਫਤਾ ਹੋ ਗਿਆ, ਸਾਨੂੰ ਟਾਈਮ ਕਿਉਂ ਨਹੀਂ ਮਿਲ ਰਿਹਾ?
ਮੁੱਖ ਮੰਤਰੀ
ਸਾਡੇ ਗੈਸਟ ਫੈਕਲਟੀ ਦੇ ਲੈਕਚਰਰ ਹੈਗੇ ਨੇ, ਹਨਾ, ਜਿਹੜੇ ਸਾਨੂੰ ਵੀਹ ਵੀਹ ਸਾਲਾਂ ਤੋਂ, ਪੰਦਰਾਂ ਪੰਦਰਾਂ ਸਾਲਾਂ ਤੋਂ ਪੜ੍ਹਾ ਰਹੇ ਨੇ, ਹਨਾ। ਅੱਜ ਸਥਿਤੀ ਇਹ ਹੈ ਵੀ ਸਰਕਾਰ ਉਹਨਾਂ ਦੀ ਜਗ੍ਹਾ ਤੇ ਨਵੀਆਂ ਭਰਤੀਆਂ ਕਰ ਰਹੀ ਹੈ, ਹਨਾ, ਤੇ ਉਹਨਾਂ ਨੂੰ ਕੋਈ ਵੀ ਸਿਕਿਉਰਿਟੀ ਨਹੀਂ ਦੇ ਰਹੀ ਕਿ ਉਹਨਾਂ ਨੂੰ ਅੱਗੇ ਉਹਨਾਂ ਦਾ ਕੀ ਪਲਾਨ ਹੈ, ਕੋਈ ਉਹਨਾਂ ਦੀਆਂ ਮਤਲਬ ਐਕਸਚੇਂਜ, ਉਹਨਾਂ ਨੂੰ ਸਟੇਸ਼ਨ ਐਕਸਚੇਂਜ ਕਰਦੇ ਆ ਜਾਂ ਜੋ ਵੀ ਹੈ, ਹਨਾ। ਤੋ ਅਸੀਂ ਤਾਂ ਕਰਕੇ ਟੀਚਰਸ ਨਾਲ ਅੱਜ ਖੜੇ ਆ, ਆਪਦੇ ਟੀਚਰਸ ਨਾਲ ਉਹਨਾਂ ਦੀ ਸਪੋਰਟ।
ਕੀ ਲੱਗਦਾ ਵੀ ਇਸ ਤਰ੍ਹਾਂ ਨਾਲ ਉਹਨਾਂ ਦਾ ਹੱਕ ਮਿਲੇਗਾ ਉਹਨਾਂ ਨੂੰ?
ਹਾਂਜੀ ਸਰ, ਜੇ ਸਪੋਰਟ ਕਰਾਂਗੇ, ਮਿਲਣਾ ਚਾਹੀਦਾ ਹੈ ਤੇ ਜੋ ਵੀ ਹੈ, ਸਾਡੇ ਤੋਂ ਜਿੰਨਾ ਵੀ ਕੁਝ ਹੋ ਸਕੇਗਾ, ਅਸੀਂ ਜ਼ਰੂਰ ਕਰਾਂਗੇ ਇਹਨਾਂ ਨੂੰ ਇਹਨਾਂ ਦਾ ਹੱਕ ਦਵਾਉਣ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।